ਹੈਲੋ, ਹੈਲੋ। ਹਾਏ, ਫੋਨ ਲੱਗਾ ਵਾ ਤੇ ਕੁੜੀ ਗੱਲ ਹੀ ਨਹੀਂ ਕਰਨ ਡਈ। ਕਿਹਦਾ ਮੂੰਹ ਡਏ ਸਾੜਨ? ਕੀ ਗੱਲ ਹੋਈ ਆ? ਪਤਾ ਤੇ ਲਾਈਏ ਜਾ ਕੇ। ਮਾੜੀ ਜੀ ਸਿੰਦੇ ਨਾਲ ਗੱਲ ਕਰਦੀ ਆ, ਜੇ ਮੰਨ ਜੂਗਾ ਤੇ ਕੁੜੀ ਕੋਲ ਹੋ ਹੀ ਆਈਏ ਜਾ ਕੇ।
ਹਾਏ ਹਾਏ ਰੱਬਾ, ਨੀ ਐਡੀ ਚਲਾਕ ਨੀ ਤੇਰਾ ਹੀਗਾ। ਕਿਤੇ ਬੱਝੀ ਵੀ ਨੀ ਟਿਕਣ ਡਈ, ਫੇਰ ਵੀ ਥੱਲੇ ਥੱਲੇ ਪਿੜੀਆਂ ਵੱਢੀ ਜਾਂਦੀ ਆ। ਮਾਰਦੀ Gurnam ਨੂੰ ਆਵਾਜ਼, ਕਰਦੀ ਤੇਰਾ ਇਲਾਜ ਅਜੇ ਨੀ ਸੂਤਰ ਆਈ।
ਮਾਰ ਲਓ ਤੁਸੀਂ ਜਿਹੜੀ Gurnam ਨੂੰ ਆਵਾਜ਼ ਮਾਰਨੀ ਆ, ਕਰ ਲਓ ਜੋ ਕਰਨਾ।
ਵੇ Gurnam, ਵੇ Gurnam, ਹਾਏ ਹਾਏ, ਨੀ ਇਹ ਵੀ ਔਂਤਰਾ ਪਤਾ ਨਹੀਂ ਕਿੱਥੇ ਚਲ ਗਿਆ ਈ, ਖਣੀ ਪੱਟਿਆਂ ਨੂੰ ਉੱਜੜ ਗਿਆ ਈ। ਹਾਏ ਨੀ ਉਦਾਂ ਦੀ ਆਂਦੀ ਸੰਢ ਜੀ, ਮੈਨੂੰ ਰੋਟੀ ਨਹੀਂ ਜੁੜਦੀ ਤੇ ਜ਼ੋਰ ਵੇਖ ਤੇਰੇ ਵਿੱਚ ਕਿੰਨਾ ਵਾਗਾ।
ਏਦਾਂ ਹੀ ਹੁੰਦਾ ਜ਼ੋਰ ਮੰਮੀ, ਜਦੋਂ ਬਿਪਤਾ ਪਈ ਹੋਵੇ ਤੇ।
ਹਾਏ ਨੀ ਨਖੱਤੀਏ, ਮੇਰੀ ਨਾਲ ਹੀ ਬਾਂਹ ਨੂੰ ਸੱਟ ਲਾਤੀ ਹੋਗੀ। ਹਾਏ ਰੱਬਾ, ਸੀ ਸੰਢੀ ਚ ਜ਼ੋਰ ਕਿੱਥੋਂ ਆ ਗਿਆ ਇੰਨਾ? ਆਂਦੀ ਵੀ ਰੋਟੀ ਨਹੀਂ ਖਾਧੀ, ਥੋੜਾ ਬੱਤੀ ਵੀ ਨਹੀਂ ਟਿਕਣ ਡਈ। ਕੋਈ ਨਹੀਂ, ਅੱਜ ਤੇਰੀ ਤੇ ਮੈਂ ਲੱਤ ਬਾਂਹ ਤੜਾ ਕੇ ਛੱਡੂੰਗੀ, ਵੇਖੀ ਸਹੀ ਤਰ੍ਹਾਂ ਇਲਾਜ ਕਿੱਦਾਂ।
ਹਾਏ, ਰਿੰਗ ਜਾਣ ਡਈ, ਫੋਨ ਹੀ ਨਹੀਂ ਚੁੱਕਣ ਡਈ। ਕੀ ਗੱਲ, ਫੋਨ ਚੁੱਕਣ ਹੀ ਨਹੀਂ ਡਏ ਤੇ। ਸਿੰਦੇ, ਤੂੰ ਆ ਪੱਠੇ ਫੇਰ ਪਾ ਲਈ।
ਕੀ ਹੋਇਆ ਮੰਮੀ?
ਕੁੜੀ ਫੋਨ ਨਹੀਂ ਚੁੱਕਣ ਡਈ, ਮੈਂ ਲਾਇਆ ਕਿੰਨੀ ਵਾਰਾਂ।
ਮੰਮੀ, ਰਲਾ ਲੈਂਦੇ ਰੁੱਗ ਪੱਠੇ, ਡੰਗਰ ਭੁੱਖੇ ਆ, ਘੜੀ ਕੁ ਲੱਗਣੀ ਮੈਨੂੰ 5 ਮਿੰਟ, ਤੁਸੀਂ ਦੋਹਰੇ ਕਰ ਲਓ ਫੋਨ ਓਨਾ ਚਿਰ।
ਦੋਹਰੇ ਮੈਂ ਲਾਇਆ ਫੋਨ, ਨਹੀਂ ਚੁੱਕਣ ਡਏ ਫੋਨ। ਕੀ ਪਤਾ ਇੱਥੇ ਕੀ ਗੱਲ ਹੋਈ ਤੇ ਕੀ ਨਹੀਂ। ਆਂਦੀ ਮੇਰੇ ਮੂੰਹ ਤੇ ਪਾਤਾ ਕੋ, ਮੂੰਹ ਤੇ ਪਾਤਾ, ਮੇਰੇ ਤੇ ਘੇਰ ਪਈ ਜਾਣ ਡਈ ਮੈਨੂੰ। ਮੈਨੂੰ ਖਰੇ ਆਉਂ ਜਾਪ ਦਾ ਅਟੈਕ ਹੋ ਜਾਣਾ ਵਾ ਕੁੜੀ ਦੀਆਂ ਗੱਲਾਂ ਸੁਣ ਕੇ, ਤੇ ਤੈਨੂੰ ਪੱਠਿਆਂ ਦੀ ਪਈ ਤੈਨੂੰ।
ਮੰਮੀ, ਭੈਣ ਨੂੰ ਤੇ ਮਾੜਾ ਜਿਹਾ ਕੰਡਾ ਵੱਜ ਜਾਂਦਾ ਨਾ, ਤੇ ਤੁਸੀਂ ਤੇ ਝੱਟ ਹੀ ਨਾ ਉਹ ਟੈਨਸ਼ਨ ਲੈ ਜਾਂਦੇ ਹੀ ਹੋ।
ਜਾਣਾ ਵਾ ਤਾਂ ਵੀ ਦੱਸ, ਨਹੀਂ ਜਾਣਾ ਤੇ ਮੈਂ ਬੱਸੇ ਚੱਲ ਜਾਨੀ ਆ।
ਉਹ ਮੰਮੀ, ਮੈਂ ਜਾਣਾ ਵਾਂ, ਮੈਂ ਆਹ ਰੁੱਗ ਰਲਾ ਲਵਾਂ, ਵਿਚਾਰੇ ਭੁੱਖੇ ਆ, ਤੂੰ ਪਾ ਕੱਪੜੇ, ਮੈਂ ਚੱਲਦਾ ਤੇਰੇ ਨਾਲ।
ਕਿੱਧਰ ਚੱਲੀ ਆ?
ਛੱਡ ਦੋ ਮੈਨੂੰ।
ਉਧਰ ਚੱਲ ਉਧਰ।
ਨਹੀਂ।
ਇੱਥੋਂ ਭੱਜਣਾ ਇੰਨਾ ਆਸਾਨ ਨਹੀਂ ਆ।
ਛੱਡ ਦੋ।
ਜੇਲ੍ਹ 'ਚ ਤਾਂ ਬੰਦਾ ਭੱਜ ਸਕਦਾ, ਪਰ ਗਾਮੇ ਘਰੋਂ ਨਹੀਂ ਬੰਦਾ ਭੱਜ ਸਕਦਾ।
ਮੈਂ ਤੁਹਾਡੇ ਗਾੜੀ ਹੱਥ ਜੋੜਦੀ, ਛੱਡ ਦੋ ਮੈਨੂੰ। ਛੱਡ ਦੋ।
ਛੱਡਿਆ ਗਿਆ ਤੂੰ?
ਹੋਰ ਤੇ ਹੋਰ, ਇਹਦੇ ਕੋਲ ਫੋਨ ਹੀਗਾ, ਨਖੱਤੀ ਨੇ ਪੇਕਿਆਂ ਨੂੰ ਵੀ ਲਾਤਾ ਹੀ ਫੋਨ ਆਪਣਿਆਂ ਨੂੰ।
ਤੇ ਤੂੰ ਘਰ ਕੀ ਕਰਦੀ ਸੀ? ਮੇਰੇ ਪੱਠੇ ਵੱਢਿਆ ਸੀ।
ਤੇ ਮੈਂ ਤਾਂ ਪਰੇ ਸੀ, ਮੈਂ ਤੇ ਆਣ ਕੇ ਚਾਹ ਦੇਣ ਆਈ ਤੇ ਵੇਖਿਆ ਤੇ ਆਣ ਕੇ ਫੋਨ ਲਾ ਕੇ ਬੈਠੀ।
ਨਹੀਂ, ਮੈਨੂੰ ਛੱਡ ਦੋ।
ਉਧਰ ਚੱਲ ਗਾਂਹ ਚੱਲ।
ਨਹੀਂ ਮੰਮੀ, ਮੈਨੂੰ ਛੱਡ ਦੋ।
ਗਵਾਂਢੀਆਂ ਦੱਸ ਦੇਣਾ ਕਿਸੇ ਨੇ ਇੱਥੇ।
ਮੰਮੀ, ਛੱਡ ਦੋ ਮੈਨੂੰ।
ਚੱਲ ਚੱਲ ਚੱਲ। ਪੈ ਇੱਥੇ ਮੋਨਾ, ਪੈ ਇੱਥੇ।
ਹਾਏ, ਮੈਨੂੰ ਜਾ ਲੈਣ ਦੋ। ਹਾਂ, ਮੈਂ ਮੁੜ ਨਹੀਂ ਆਉਂਗੀ ਤੁਹਾਡੇ ਘਰ, ਮੈਨੂੰ ਇੱਕ ਵਾਰੀ ਛੱਡ ਦੋ।
ਮਾਨਾ ਤੇ ਬੈਠੀ ਰਹਿ, ਰੌਲੀ ਨਾ ਪਾ ਪੁੱਤ ਚੰਗਾ, ਇਹਨਾਂ ਤੈਨੂੰ ਵੱਢ ਕੇ ਰੂੜੀ ਚ ਨੱਪਣਾ ਵੇ ਮੈਨੂੰ।
ਹਾਏ, ਵੱਢ ਦੋ, ਏਦੂੰ ਚੰਗੀ ਤੇ ਮੌਤ ਵਾ, ਪਰ ਇੱਥੇ ਜੋ ਹਾਲਤ ਤੁਸੀਂ ਮੇਰੀ ਕੀਤੀ ਹੈ ਨਾ, ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ।
ਉਹ ਜੇ ਤੈਨੂੰ ਸੱਟ ਤਾਂ ਅਸੀਂ ਮਰ ਜਾਣਾ, ਅਸੀਂ ਫਸ ਜਾਣਾ ਮਾਂ ਪੁੱਤ ਨੇ, ਅਸੀਂ ਜੇਲੇ ਜਾਣਾ ਤੇ ਸਿੱਧੀ ਗੱਲ ਜਿਹੜੀ ਆ।
ਤੇ ਜਦੋਂ ਮੈਂ ਕਿਸੇ ਨੂੰ ਨਹੀਂ ਦੱਸੂਗੀ।
ਤੂੰ? ਤੈਨੂੰ ਮੈਂ ਚੰਗਾ ਜਾਣਦਾ ਜਿੱਦਾਂ ਹੈਗੀ ਤੂੰ।
ਨਹੀਂ।
ਇਹਦਾ ਖਿਆਲ ਰੱਖ ਇੱਥੇ, ਇਹਦੀ ਜ਼ਬਾਨ ਬੰਦ ਕਰਾ, ਮੁੜ ਕੇ ਮੈਂ ਕਹਿਣਾ ਫਿਰ ਤੂੰ ਆਖਣਾ ਹੀ ਬੰਦ ਕਰ ਆ ਗਈ।
ਇਹ ਤੇ ਭਰਾਵਾ ਮੈਨੂੰ ਸੁੱਟ ਗਈ, ਏਡੀ ਸੰਢੀ ਜੀ ਜ਼ੋਰ ਤੋਂ ਨਹੀਂ ਇੰਨਾ ਕਿੱਥੋਂ ਆ ਗਿਆ ਜੇ ਮੈਂ ਰੋਟੀ ਨਹੀਂ ਅਜੇ ਕੱਲ੍ਹ ਦੀ ਦਿੱਤੀ ਫੇਰ ਵੀ।
ਮੰਮੀ, ਤੇਰੇ ਮੈਂ ਪੈਰੀਂ ਪੈਨੀ, ਮੈਨੂੰ ਛੱਡ ਦੇ ਮੇਰੀ ਮਾਂ। ਵੇਖ ਲਾ, ਮੈਂ ਤੇਰੇ ਗਾੜੀ ਹੱਥ ਜੋੜਦੀ।
ਕੋਈ ਸੁਣ ਲੂਗਾ ਈ।
ਚੁੱਪ ਕਰ ਜਾ, ਚੁੱਪ।
ਮੇਰੀ ਮਾਂ।
ਜਿਹੜੀ ਤੂੰ ਜ਼ੁਬਾਨ ਕੱਢਦੀ ਆ ਨਾ, ਲਾਲ ਮਿਰਚਾਂ ਰੱਖਣੀਆਂ ਮੈਂ ਜ਼ੁਬਾਨ ਤੇ ਲਿਆ ਕੇ ਤੇਰੇ।
ਜਾ ਲਿਆ, ਪਾ ਦੇ ਮੂੰਹ 'ਚ।
ਹਾਏ ਨਹੀਂ ਨਹੀਂ, ਅੱਗੇ ਮੰਮੀ ਮੂੰਹ ਸਾੜਦਾ ਮੇਰਾ ਚਾਹ ਪਾ ਕੇ।
ਚੱਲ ਚੁੱਪ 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 ਕਰ, ਚੁੱਪ ਚੁੱਪ।
ਤੂੰ ਨੀ ਕੋਈ ਲੀੜਾ ਪਾਉਣਾ, ਏਦਾਂ ਜਾਣਾ ਵਾ?
ਨਹੀਂ ਮੰਮੀ, ਮੈਂ ਨਹੀਂ ਪਾਉਣਾ ਲੀੜਾ, ਅੱਗਾ ਚੱਲੀਏ, ਫੇਰ ਤੂੰ ਕਹਿਣਾ ਲੇਟ ਕਰਤਾ, ਜੇ ਕੋਈ ਗੱਲ ਹੋ ਗਈ ਤੇ ਫੇਰ ਤੂੰ ਮੇਰੇ ਦੁਆਲੇ ਹੋਣਾ ਵਾ।
ਚੱਲ ਭਰਾਵਾ, ਫਿਰ ਤੇਰੀ ਮਰਜ਼ੀ।
ਬੈਠੋ ਬੈਠੋ ਗਾ।
ਨਹੀਂ ਪਾਉਣੇ ਤੇ ਤੂੰ।
ਹਾਏ ਨਹੀਂ, ਮੈਨੂੰ ਛੱਡ ਦੋ।
ਉਹ ਬੂਹਾ ਮਾਰ ਪਹਿਲਾਂ।
Gurnam ਪਾਤਾ ਵਾ
ਹਾਂ,
ਹਾਏ
ਉਹ ਹੈ ਨੀ ਕਿ ਮਿਰਚ ਹੈ ਨੀ ਕਿ ਲਾਲ, ਤਾਂ ਮੈਂ ਗੋਲੀਆਂ ਲਿਆਂਦੀਆਂ ਈ, ਮੇਰੀਆਂ ਪਈਆਂ ਸੀਗੀਆਂ ਨੀਂਦ ਵਾਲੀਆਂ, ਉਹ ਮੈਂ ਘੋਲ ਕੇ ਲਿਆਂਦੀਆਂ, ਸੁੱਟ ਇਹਦੇ ਅੰਦਰ।
ਨਹੀਂ ਨਹੀਂ ਨਹੀਂ
ਕਿੰਨੀਆਂ ਵਾ?
ਚਾਰ ਘੋਲੀਆਂ ਈ, ਕਰ ਬੇਹੋਸ਼।
ਮੰਮੀ,
ਹੋਰ ਪਾਉਣੀਆਂ ਸੀ ਚਾਰ ਪੰਜ।
ਇਹਨੇ ਬਹੁਤ ਬੜੀਆਂ ਚਾਰ ਹੀ।
ਮੰਮੀ ਕੋ ਤੇ ਤਰਸ ਕਰੋ ਮੇਰੇ ਤੇ।
ਮੂੰਹ ਪੀ ਲੈ, ਚੁੱਪ। ਪਾਣੀ ਵੀ, ਪਾਣੀ ਪਾਣੀ ਪੀ, ਪਾਣੀ ਪੀ, ਪਾਣੀ। ਚੱਲ ਸੌਂ ਜਾ ਮਨ ਜੀ,
ਹਾਏ ਨਹੀਂ,
ਚੱਲ ਹੋ ਜਦੀ।
ਉਹ ਸੌਂ ਜਾ, ਸੌਂ ਜਾ ਮਨ,
ਛੱਡ ਦੋ ਮੈਨੂੰ। ਨਹੀਂ, ਛੱਡ ਦੋ ਮੈਨੂੰ।
ਮੈਂ ਆਤੀ ਬੜੀ ਚੁੱਕੀ ਸੀਗੀ।
ਸੌਂ ਜਾ, ਚੁੱਪ। ਮੰਮੀ ਸੌਂ ਗਈ ਲੱਗਦੀ ਹੁਣ।
ਵੇ ਸੁੱਤੀ ਨਹੀਂ ਆ, ਚਲਾਕ ਬੜੀ ਓ। ਅੱਗੇ ਮੈਨੂੰ ਫੋਨ ਪਹਿਲਾਂ ਮੇਰਾ ਫੋਨ ਲਗਾਇਆ, ਮੁੜ ਕੇ ਮੈਨੂੰ ਧੱਕਾ ਦੇ ਕੇ ਬੈੱਡ ਤੇ ਸੁੱਟ ਗਈ, ਮੇਰੇ ਤੇ ਬਾਂਹ ਨੂੰ ਜ਼ੋਰ ਆ ਗਿਆ ਵਾ।
ਨਹੀਂ ਮੰਮੀ, ਗੋਲੀਆਂ ਤਿੰਨ ਚਾਰ ਹੀ ਸੌਂ ਗਈ ਆ।
ਚੱਲ ਆ ਜਾ ਫਿਰ, ਸੁੱਤੀ ਰਹਿਣ ਦੇ ਹੁਣ, ਬਾਹਰੋਂ ਲਾ ਇੱਧਰ ਕੁੰਡਾ ਲਾ ਦੇ, ਇੱਧਰ ਲਾਓ ਬਾਹਰੋਂ।
ਬੂਹਾ ਜਿੰਦਾ ਮਾਰ ਇੱਧਰ ਲਿਆ ਕੇ, ਉੱਪਰਲੇ ਪਾਸਿਓਂ ਇਹਨਾਂ ਭੱਜ ਜਾਵੇ ਇੱਧਰ ਫੇਰ ਕਿਤੇ।
ਨਹੀਂ ਭੱਜਦੀ, ਉਧਰੋਂ ਦੀ ਜਿੰਦਾ ਲਾ ਦਿੰਦੇ ਮੈਂ ਬਾਹਰੋਂ।
ਚੱਲ ਚੱਲ, ਬੂਹਾ ਮਾਰ ਦੇ। ਮੈਨੂੰ ਤੇ ਡਰ ਲੱਗੀ ਜਾਂਦਾ, ਇਹਦੇ ਜ਼ਿਆਦਾ ਖਲਾਰਾ ਪੈ ਜੇ।
ਵੇ ਕਿਤੇ ਨੀ ਖਲਾਰਾ ਪੈਂਦਾ, ਉਹ ਨੀ ਇੰਨੇ ਜੋਗੇ ਹੈਗੇ, ਨੰਗ ਧੜ ਹੈਗੇ ਆ, ਕੁਛ ਨੀ ਕਰ ਸਕਦੇ।
ਉਹ ਤੇਰੀ ਮੈਂ ਗੱਲ ਮੰਨਦਾ, ਮੈਂ ਇਹਨੂੰ ਕੁੱਖ ਹੋ ਗਿਆ ਕੱਲ ਤੇ ਫੇਰ ਕਰਾਂਗੇ ਆਪਾਂ।
ਵੇ ਕਿਤੇ ਨੀ ਮਰਦੀ, ਮਰ ਵੀ ਜਾਊਗੀ ਨਾ ਤੇ ਸਾਰੇ ਤੇ ਮਗਰ ਉਹਦੇ ਮਤੇਰ ਵਾਗੇ, ਉਹਦਾ ਕਿਹੜਾ ਕੋਈ ਸਕਾ ਆਪਣਾ ਹੈਗਾ, ਉਹਨਾਂ ਕੀ ਕਰ ਲੈਣਾ ਵਾ। ਰਹੀ ਗੱਲ, ਮੈਂ ਤੇਰਾ ਦੋਹਰੇ ਵਿਆਹ ਕਰ ਦੂੰ, ਫੇਰ ਕੀ ਆ।
ਉਹ ਮੰਮੀ, ਵਿਆਹ ਹੋਣ ਤੇ ਵਾਧੂ ਉਦੋਂ ਬਥੇਰੇ ਤੁਰ ਕੀ ਤਰਲੇ ਕੱਢਦੇ ਸੀ। ਮੈਂ ਇਹਦਾ ਨਾ ਵੀ ਜੇ ਮਰ ਗਈ ਤਾਂ ਸਾਡੇ ਕੋਲ ਫਾਹ ਪੈ ਗਿਆ, ਜੇ ਆਪਾਂ ਜੇਲ੍ਹ ਚੱਲ ਗਏ ਫੇਰ ਕਰਾਂਗੇ।
ਵੇ ਨਹੀਂ ਫਾਹ ਪੈਂਦਾ, ਉਹਨਾਂ ਨੂੰ ਪਤਾ ਬਿਮਾਰ ਰਹਿੰਦੀ ਹੈ।
ਚੱਲ ਠੀਕ ਆ।
ਵੇਖਿਆ ਪੁੱਤ, ਗੇਟ ਵੱਜਾ, ਜ਼ਰੂਰ ਕੋਈ ਨਾ ਕੋਈ ਗੱਲ ਹੋਈ ਹੋਊਗੀ। ਨਾ ਹੋਈ ਹੋਊਗੀ ਤੇ ਮੈਨੂੰ ਆਖੀਂ ਤੂੰ।
ਉਹ ਮੰਮੀ ਭਾਵੇਂ ਹੱਸਣ ਖੇਡਣ ਡਏ ਹੋਣ, ਬੂਹਾ ਤੇ ਉਦਾਂ ਹੀ ਬੰਦ ਰੱਖਦੇ ਆ, ਤੁਸੀਂ ਬੂਹਾ ਤੇ ਖੜਕਾਓ, ਖੜਕਾਓ ਬੂਹਾ।
ਮੰਮੀ, ਬਾਹਰ ਗੇਟ ਖੜਕਿਆ ਕੋਈ ਆ ਲੱਗਦਾ, ਵੇਖਾਂ ਮੈਂ?
ਵੇ ਡਰੀ ਕਿਉਂ ਜਾਨਾ ਵਾ? ਤੂੰ ਇੱਥੇ ਰਹਿ, ਮੈਂ ਆਪੇ ਵੇਖ ਲੈਨੀ ਆ। ਤੇ ਜੇ ਲੱਗੇ ਨਾ ਵੀ ਕੋਈ ਲੱਗਦਾ ਤੈਨੂੰ ਕੋਈ ਓਪਰਾ ਬੰਦਾ, ਤੇ ਪਛਾਣ ਨੂੰ ਨਿਕਲ ਜਾਣਾ ਤੂੰ।
ਚਲੋ ਠੀਕ ਆ, ਚੱਲ ਵੇਖ ਕੇ ਆ।
ਹਾਏ ਹੁਣ ਚਿੱਕੜ ਦੁਪਹਿਰੇ ਕੌਣ ਆ ਗਿਆ ਵਾ? ਪਹਿਲਾਂ ਐਂ ਦੀ ਵੇਹਨੀ ਆ।
ਹਾਏ ਹਾਏ, ਇਹ ਤੇ ਉਹਦੀ ਮਾਂ ਆ ਗਈ ਤੇ ਭਰਾ ਆ ਗਿਆ, ਹੁਣ ਕੀ ਕਰਾਂ? ਮੈਂ ਤਾਂ ਗੋਲੀਆਂ ਵੀ ਨੀਂਦ ਦੀਆਂ ਨਖੱਤੀ ਨੂੰ ਦੇ ਬੈਠੀ ਆ। ਹੁਣ ਏਦਾਂ ਕਰਦੀ ਵੀ Gurnam ਨੂੰ ਆਖਾਂ ਵੀ ਤੂੰ ਗਾਂਹ ਪਛਾਂ ਹੋ ਜਾ। ਵੇ Gurnam.
ਕੀ ਆ ਵਾ?
ਵੇ ਉਹ ਆ ਗਈ ਬਾਹਰ।
ਕੌਣ ਆ ਗਏ?
ਵੇ ਉਹਦੀ ਮਾਂ ਤੇ ਉਹਦਾ ਭਰਾ ਆ ਗਏ ਆ, ਤੇ ਹੁਣ ਕੀ ਕਰੀਏ? ਤੂੰ ਏਦਾਂ ਕਰ, ਮਗਰ ਭੱਜ ਜਾ, ਲੁਕ ਜਾ ਕਿਤੇ।
ਉਹਨਾਂ ਨੂੰ ਕਿੱਦਾਂ ਪਤਾ ਲੱਗ ਗਿਆ?
ਵੇ ਨਖੱਤੀ ਨੇ ਫੋਨ ਲਾਇਆ ਸੀਗਾ।
ਓਏ, ਮੈਂ ਏਦਾਂ ਕਰਦਾ ਵਾਂ, ਇਹਦੇ ਅੰਦਰ ਵੜ ਜੰਨਾ ਵਾਂ, ਜੇ ਕਹੂਗੀ ਨਾ ਉਹਨਾਂ ਨੂੰ ਘੁੱਟ ਦੂੰ ਉੱਥੋਂ ਮੈਂ। ਤੂੰ ਉੱਥੇ ਉਹਨਾਂ ਨੂੰ ਹੈਂਡਲ ਕਰ, ਠੀਕ ਆ?
ਮੈਂ ਉਹਨਾਂ ਨੂੰ ਕਹਿਣਾ ਵਾ ਵੀ ਉਹ ਸ਼ਹਿਰ ਗਏ ਦੋਵੇਂ ਜੀ।
ਚੱਲ ਠੀਕ ਆ, ਜਾ ਵੇਖ ਜਾ ਕੇ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ।
ਹਾਂ ਭੈਣ ਜੀ, ਤੁਸੀਂ ਇਦਾਂ ਹੀ ਆ ਗਏ, ਫੋਨ ਫਾਨ ਹੀ ਕਰ ਲੈਂਦੇ।
ਫੋਨ ਤੇ ਅਸੀਂ ਕਿੰਨੀ ਵਾਰ ਲਾ ਲਾ ਕੇ ਹਾਰ ਹੋ ਗਏ, ਚੁੱਕਿਆ ਹੀ ਨਹੀਂ ਕਿਸੇ ਨੇ ਫੋਨ ਤੇ।
ਅੱਛਾ, ਤੁਸੀਂ ਲਾਇਆ ਫੋਨ?
ਇੱਕ ਲਾਇਆ ਫੋਨ ਅਸੀਂ।
ਫਿਰ ਤੁਸੀਂ ਉਹਨਾਂ ਦੇ ਫੋਨ ਤੇ ਲਾਇਆ ਹੋਣਾ ਤੇ ਉਹ ਤੇ ਦੋਵੇਂ ਜੀ ਗਏ ਸ਼ਹਿਰ ਨੂੰ, ਤੇ ਫੋਨ ਸ਼ਾਇਦ ਪਰਮਜੀਤ ਨੇ ਪਰਸ 'ਚ ਪਾਇਆ ਹੋਣਾ ਵਾ, ਪਤਾ ਨੀ ਲੱਗਾ ਹੋਣਾ।
ਮਾਸੀ, ਮੋਟਰਸਾਈਕਲ ਤੇ ਆ ਲੱਗਾ Gurnam ਭਾਜੀ ਦਾ, ਉਹ ਕਾਤੇ ਚਲ ਗਏ ਆ?
ਉਹ ਜਿਹੜੀ ਪੁੱਤ ਤੁਸੀਂ ਉਧਰ ਸਕੂਟਰੀ ਦੇ ਕੇ ਗਏ ਸੀ, ਉੱਥੇ ਗਏ ਦੋਵੇਂ ਜੀ।
ਅੱਛਾ, ਮੈਂ ਕਿਹਾ ਮੋਟਰਸਾਈਕਲ ਤੇ ਆ ਲੱਗਾ, ਕਿਤੇ ਐਵੇਂ ਨਾ ਕਰੀ ਜਾਇਓ।
ਨਹੀਂ ਨਹੀਂ, ਐਵੇਂ ਕਿਉਂ ਕਰਨਾ, ਆਜੋ ਕੋਈ ਨਹੀਂ, ਪੀਓ ਪਾਣੀ ਦਾਣੀ ਤੁਸੀਂ ਵੀ। ਮੈਂ ਤੇ ਆਪ ਚੱਲੀ ਸੀ, ਲਾਗੇ ਨਾ ਗੁਆਂਢੀਆਂ ਨੇ ਪਾਠ ਰਖਾਇਆ, ਉਧਰੋਂ ਸੱਦਾ ਆਇਆ ਸੀ। ਮੈਂ ਤੇ ਬੂਹਾ ਮਾਰਨ ਲੱਗੀ ਤੇ ਉਧਰੋਂ ਬੂਹਾ ਖੜਕ ਗਿਆ ਵਾ।
ਨਹੀਂ, ਮੈਨੂੰ ਵੀ ਮੰਮੀ ਫਟਾਫਟ ਲੈ ਆਈ, ਡਰੀ ਜਾਣ ਡਈ, ਆਂਦੀ ਨਹੀਂ ਮੈਂ ਕੁੜੀ ਨੂੰ ਮਿਲਣ ਜਾਣਾ, ਮਿਲਣ ਜਾਣਾ, ਛੇਤੀ ਕਰ, ਛੇਤੀ ਕਰ।
ਆਹ ਕੁੜੀ ਦੱਸ ਕਿਤੇ ਬਗਾਨੇ ਘਰ, ਕੁੜੀ ਆਪਣੇ ਘਰ ਹੀ।
ਤੇ ਕੁੜੀ ਨੂੰ ਮਾਪਿਆਂ ਦਾ ਫਰਜ਼ ਨੀ ਗਾ ਬਣਦਾ ਮਿਲਣ ਦਾ ਵੀ ਜਾਣਾ ਕੁੜੀ ਕੋ। ਚੰਗਾ ਫਿਰ ਅਸੀਂ ਚੱਲਦੇ ਹਾਂ, ਉਹ ਤੇ ਫਿਰ ਘਰ ਹੈ ਨਹੀਂ ਦੋਵੇਂ ਵੀ। ਕੁੜੀ ਨੂੰ ਤੇ ਅਸੀਂ ਮਿਲਣ ਆਏ ਹਾਂ ਤੇ ਤੁਸੀਂ ਫਿਰ ਜਿੱਥੇ ਜਾਣਾ ਵਾ ਹੋ ਆਓ, ਅਸੀਂ ਕੀ ਕਰਨਾ, ਫਿਰ ਆ ਜਾਂਗੇ ਦਿਹਾੜੀ ਡੰਗ ਨੂੰ।
ਆ ਚੱਲ ਕੋਈ ਨਹੀਂ, ਵੇਖ ਲਓ ਫਿਰ।
ਹਾਂ।
ਚੱਲ ਮੰਮੀ ਠੀਕ ਆ, ਚੰਗਾ ਮਾਸੀ ਜੀ।
ਚਲੋ। ਹਾਏ ਹਾਏ, ਸ਼ੁਕਰ ਆ ਬਲਾ ਗਲੋਂ ਟਲੀ। ਜੇ ਕਿਤੇ ਨਖੱਤੇ ਗਾਂਹ ਆ ਜਾਂਦੇ ਤੇ ਮੈਂ ਕੀ ਜਵਾਬ ਦੇਣਾ ਸੀਗਾ? ਉਹਦੇ ਅੰਦਰ ਹੀ ਅੰਦਰ ਬੇਹੋਸ਼ ਹੋਈ ਪਈ ਆ, ਇਹਨਾਂ ਤੇ ਪੁਲਿਸ ਸੱਦ ਲੈਣੀ ਸੀ। ਮੈਂ ਤੇ ਨਵੀਂ ਸਿਆਪੇ ਨੂੰ ਫੜੀ ਚੱਲੀ ਸੀ ਆਪੇ ਹੀ।
ਚੱਲ ਪੁੱਤ ਚੱਲੀਏ ਫਿਰ, ਕੀ ਸੋਚੀ ਪਿਆ ਤੂੰ?
ਮੰਮੀ, ਤੂੰ ਭੈਣ ਦੀ ਸੱਸ ਦਾ ਚਿਹਰਾ ਵੇਖਿਆ?
ਚਿਹਰਾ ਤੇ ਮੈਂ ਵੇਖਿਆ ਸੀ, ਉਤਰਿਆ ਉਤਰਿਆ ਜਾਏ, ਪਰ ਉਦਾਂ ਉਹ ਕਿਤੇ ਚੱਲੀ ਹੋਊ।
ਪੂਰੀ ਡਰੀ ਜੀ ਲੱਗਦੀ ਆ, ਕਿਦਾਂ ਤਰੇਲੀਆਂ ਆਈਆਂ ਉਹਨੂੰ। ਮੈਨੂੰ ਲੱਗਦਾ ਕੋਈ ਨਾ ਕੋਈ ਨਾ ਪੱਕਾ ਗੱਲ ਹੈਗੀ ਆ।
ਕੀ ਪਤਾ ਹੁਣ ਕਹਿੰਦੀ ਮੈਂ ਚੱਲੀ, ਹੁਣ ਗੇਟ ਵੀ ਮਾਰ ਲਿਆ ਉਹਨੇ ਤੇ।
ਵੇਖ ਲੈ, ਗੇਟ ਝੱਟ ਬੰਦ ਕਰ ਲਿਆ ਉਹਨੇ।
ਵੇਖਾਂ ਭਲਾ ਚੱਲ ਗਏ ਬਾਹਰ ਕਿ ਇੱਥੇ ਬੈਠੇ ਅਜੇ।
ਮੰਮੀ!
ਚੁੱਪ, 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 ਚੁੱਪ।
ਮੰਮੀ!
ਚੁੱਪ ਕਰ, ਚੁੱਪ ਕਰ, ਚੁੱਪ।
ਮੰਮੀ, ਤੂੰ ਆਵਾਜ਼ ਸੁਣੀ ਆ? ਮੈਨੂੰ ਆਵਾਜ਼ ਆਈ ਜਿੱਦਾਂ ਭੈਣ ਅੰਦਰ ਹੀ ਆ ਤੇ ਉਹਨੇ ਆਖਿਆ ਵਾ ਕਿ ਮੰਮੀ, ਏਦਾਂ ਕਰਕੇ ਮੈਨੂੰ ਆਵਾਜ਼ ਸੁਣੀ, ਤੈਨੂੰ ਸੁਣੀ ਆ?
ਸੁਣੀ ਤੇ ਹੈਗੀ ਆ।
ਮੈਨੂੰ ਲੱਗਦਾ ਭੈਣ ਅੰਦਰ ਹੀ ਹੋ ਫਿਰ।
ਅੰਦਰ ਵਾ ਤੇ ਚੱਲ ਵੇਖੀਏ ਜਾ ਕੇ ਕਿ।
ਨਹੀਂ ਮੰਮੀ, ਹੁਣ ਏਦਾਂ ਨਹੀਂ ਉਹ ਵੇਖਣਾ। ਹੁਣ ਅਸੀਂ ਖਾਲੀ ਹੱਥੀਂ ਆਏ ਆ, ਸਾਡੇ ਕੋਲ ਕੀ ਆ? ਸਾਡੇ ਜਾਂਦਿਆਂ ਨੂੰ ਗਲ ਪੈਣਗੇ। ਮੈਨੂੰ ਲੱਗਦਾ ਪੱਕਾ ਇਹਨੂੰ ਅੰਦਰ ਬੰਦ ਕੀਤਾ ਇਹਨਾਂ ਨੇ। ਮੈਂ ਪੁਲਿਸ ਨੂੰ ਕਰੂੰਗਾ ਫੋਨ ਤੇ ਹੁਣ ਮੈਂ ਕੋਈ ਨਾ ਕੁਝ ਕਰੂੰਗਾ। ਮੈਂ ਉਦਣ ਵੀ ਕਹਿ ਕੇ ਗਿਆ ਸੀ ਕਿ ਮਾਸੀ, ਜੇ ਸਾਡੀ ਕੁੜੀ ਨੂੰ ਹੁਣ ਕਿਸੇ ਨੇ ਹੱਥ ਲਾਇਆ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂਗਾ। ਵੇਖੀ ਹੁਣ ਇਹਨਾਂ ਦੇ ਮੈਂ ਕਿੱਦਾਂ ਕੱਢਦਾ ਵੱਟ। ਤੂੰ ਹੁਣ ਖੜ ਜਾ, ਚੁੱਪ ਕਰ ਜਾ ਜਰਾ। ਤੂੰ ਆ ਮੇਰੇ ਨਾਲ 2 ਮਿੰਟ, ਅਸੀਂ ਸ਼ਹਿਰੋਂ ਹੋ ਕੇ ਆਉਨੇ ਆ ਤੇ ਨਾਲ ਪੁਲਿਸ ਲੈ ਕੇ ਆਵਾਂਗੇ।
ਲਾ ਫਿਰ ਫੋਨ।
ਮੈਂ ਫੋਨ ਨਹੀਂ ਲਾਉਣਾ, ਮੈਂ ਥਾਣੇ ਜਾ ਕੇ ਆਉਣਾ, ਤੂੰ ਬਹਿ। ਏਦਾਂ ਨਹੀਂ ਇਹਨੇ ਸੁਧਰਨਾ ਨਹੀਂ ਇਹਨਾਂ ਨੇ ਏਦਾਂ। ਮੈਂ ਵੇਖ ਲਿਆ ਇਹਨਾਂ ਦਾ ਹਿਸਾਬ ਹੁਣ।
ਹਾਂ।
ਹਾਏ ਹਾਏ।
ਚੱਲ ਗਏ ਉਹ?
ਉਹ ਤੇ ਚਲ ਗਏ, ਤੂੰ ਇਹਦਾ ਸੰਗ ਨਹੀਂ ਬੰਦ ਕਰ ਸਕਦਾ?
ਓਏ ਤੇ ਚੁੱਪ ਹੀ, ਮੈਂ ਤੇ ਵੇਖਣ ਡਿਆ ਪਿਆ, ਝਾਤੀ ਮਾਰਨਾ, ਮੈਂ ਵੇਖਾਂ ਚੱਲ ਗਏ ਕਿ ਇਹ ਉੱਠ ਕੇ ਤੇ ਫੇਰ ਮੇਰੇ ਮਗਰ ਚੱਲ ਗਈ ਉੱਥੇ।
ਇੰਨਾ ਸ਼ੁਕਰ ਕਰ, ਮੈਂ ਤੇ ਉਹਨਾਂ ਨੂੰ ਉੱਥੋਂ ਟਣਕਾਤਾ ਵਾ ਤੇ ਕੱਢ ਦਿੱਤਾ ਵਾ। ਮੈਂ ਕਿਹਾ ਉਹ ਤੇ ਵਾਂਢੇ ਗਏ ਆ।
ਚੱਲ ਠੀਕ ਹੈ, ਚੱਲ ਗਏ ਓਦਾਂ ਨਾ ਵੇਖ ਲੈ ਤੂੰ ਜਾਂਦੇ।
ਉਹ ਚਲ ਗਏ ਆ।
ਚੱਲ ਸ਼ੁਕਰ ਆ।
ਵੀ ਚਾਰ ਪੰਜ ਗੋਲੀਆਂ ਦਿੱਤੀਆਂ ਇਹਨੂੰ, ਫੇਰ ਹੋਸ਼ ਆ ਗਈ।
ਨਹੀਂ ਤਾਂ ਡਿੱਗ ਪਈ ਫੇਰ ਹੁਣ ਵੇਖ ਨਾ ਗੁੰਮ ਜੀ ਹੋ ਗਈ ਫੇਰ।
ਵੇ ਇਹਦਾ ਵਸਾਹ ਨਾ ਖਾਵੀਂ, ਹਜੇ ਕਹਿੰਦੀ ਮੈਂ ਮਾੜੀ ਲਿੱਸੀ ਆ, ਇਹਦਾ ਕੋਈ ਇਤਬਾਰ ਨਹੀਂ, ਕਿਹੜੇ ਵੇਲੇ ਉੱਠ ਕੇ ਬਹਿ ਜਾਣਾ ਵਾ।
ਉਹ ਚੱਲ ਕੋਈ ਗੱਲ ਨਹੀਂ ਮੰਮੀ, ਤੂੰ ਏਦਾਂ ਕਰ, ਮੇਰਾ ਸਿਰ ਬੜਾ ਘੁੰਮਣ ਡਿਆ ਈ, ਜਾ ਚਾਹ ਬਣਾ ਤੇ ਮੈਂ ਲਾਗੇ ਬਹਿਣਾ ਇਹਦੇ।
ਲਾਗੇ ਰਹਿਣਾ ਇਹਦੇ।
ਆਹੋ, ਜਾ।
ਵਾਪਸ ਆ ਨਹੀਂ ਜਾਣਾ।
ਉਹ ਇੱਥੇ ਰਹੂੰਗਾ, ਟੈਨਸ਼ਨ ਲੈ ਤੂੰ।
ਗੇਟ ਤੇ ਬੰਦ ਵਾ ਤੇ ਉਹਨਾਂ ਨੇ ਮਾਰਿਆ।
ਮੰਮੀ, ਅੱਗੇ ਵੀ ਕਿੰਨਾ ਚਿਰ ਖੜਕਾਉਂਦੇ ਰਹੇ ਆ। ਸਾਹਿਬ ਜੀ, ਤੁਸੀਂ ਮਾਰੋ ਆਵਾਜ਼ ਤੇ ਜਾਂ ਇਧਰੋਂ ਦੀ ਕੰਧ ਟੱਪੋ। ਇਹਨਾਂ ਨੇ ਪਤਾ ਨਹੀਂ ਕੀ ਕੀਤਾ ਹੋਣਾ ਸਾਡੀ ਕੁੜੀ ਨਾਲ। ਇੱਕ ਵਾਰੀ ਆਪ ਆਵਾਜ਼ ਮਾਰੋ ਜਰਾ ਭਲਾ।
ਅੰਦਰ ਤੇ ਕੋਈ ਵੀ ਨਹੀਂ ਹੈਗਾ। ਹੈਗਾ ਕੋਈ? ਹੈ ਨਹੀਂ ਅੰਦਰ ਕੋਈ, ਕੰਧ ਟੱਪਾਂ।
ਕੰਧ ਟੱਪ ਜਾਓ।
ਵੇ Gurnam.
ਹਾਂ ਹਾਂ, ਕੀ ਆ?
ਵੇ ਬਾਹਰ ਤੇ ਨਵਾਂ ਸਿਆਪਾ ਪੈ ਗਿਆ ਵਾ।
ਹੁਣ ਕੀ ਹੋ ਗਿਆ ਵਾ?
ਮੈਂ ਚਾਹ ਲੱਗੀ ਬਣਾਉਣ ਤੇ ਬਾਹਰੋਂ ਆਵਾਜ਼ਾਂ ਆਉਣ ਡਈਆਂ। ਮੈਂ ਕੰਧ ਥਾਣੀ ਝਾਤੀ ਮਾਰੀ, ਉਹ ਤੇ ਨਖੱਤੇ ਪੁਲਿਸ ਲੈ ਕੇ ਆ ਗਏ ਆ। ਤੇ ਮੈਂ ਤੇ ਆਖਿਆ ਵੀ ਉਹ ਚਲ ਗਏ ਆ। ਵੇ ਹੁਣ ਨਖੱਤੇ ਕੀ ਕਰੀਏ ਅਸੀਂ?
ਮੈਨੂੰ ਤਾਂ ਮੰਮੀ ਆਹ ਸਮਝ ਲੱਗਦੀ, ਹੁਣ ਦੌੜ ਜੀਏ ਆਪਾਂ, ਇਹਨੂੰ ਰਹਿਣ ਦੇ ਇੱਥੇ, ਪਈ ਨੂੰ ਕਿਉਂ ਡਿਆ ਵਾ?
ਦੌੜ ਜੀਏ, ਕਿੱਥੇ ਦੌੜਾਂਗੇ? ਘਰ ਚੋਂ ਕਿੱਥੇ ਭੱਜਾਂਗੇ?
ਮੰਮੀ, ਪੁਲਿਸ ਨੇ ਆਣਾ, ਕੁੱਟਣਾ ਬੜਾ ਈ ਪੁਲਿਸ ਨੇ ਤੈਨੂੰ ਮੈਨੂੰ। ਮੈਂ ਤੇ ਦੌੜ ਜਾਣਾ, ਤੂੰ ਫਸ ਜਾਣਾ ਈ ਓ।
ਫਸਦੀ ਨਹੀਂ, ਮੈਂ ਵੀ ਰਹੂੰਗੀ ਤੇਰੇ ਨਾਲ ਹੀ। ਜੇ ਫਸਾਂਗੇ, ਦੋਵੇਂ ਫਸਾਂਗੇ। ਮੈਂ ਕੱਲੀ ਨੇ ਨਹੀਂ ਕੀਤੀਆਂ।
ਤੇ ਉਦੋਂ ਤੂੰ ਹੀ ਆਂਦੀ ਇਹਨੂੰ ਮਾਰ, ਇਹਨੂੰ ਬੰਨ੍ਹ ਕੁਰਸੀ ਨਾਲ, ਤੇ ਤੂੰ ਚਾਹ ਤੱਤੀ ਮੰਮੀ ਤੂੰ ਹੀ ਮੂੰਹ ਚ ਪਾਉਂਦੀ ਹਦੇ।
ਵੇ ਅੰਤਰਾ, ਉਦੋਂ ਤੈਨੂੰ ਬੁਲਟ ਦੀ ਅੱਗ ਲੱਗੀ ਸੀ, ਮੈਂ ਕਿਹੜਾ ਚਲਾਉਣਾ ਸੀ?
ਓ ਮੰਮੀ, ਤੂੰ ਹੀ ਬਥੇਰੀਆਂ ਕੀਤੀਆਂ ਤੇ ਮੈਂ ਵੀ ਕੀਤੀਆਂ ਵਾ। ਤੂੰ ਏਦਾਂ ਕਰ, ਮੈਂ ਤੇ ਲੈ ਭੱਜ, ਤੂੰ ਵੀ ਭੱਜਣਾ ਤੇ ਆ ਜਾ। ਕੁੱਟੇ ਨੂੰ ਕੁੱਟਣਾ ਬੜਾ ਈ ਪੁਲਿਸ ਨੇ, ਆ ਜਾ ਅਗਾਂਹ ਮਾਈ ਮੇਰੀਏ।
ਹਾਏ ਹਾਏ, ਕਾਹਦਾ ਰੌਲਾ ਜਿਹਾ ਪੈਣ ਡਿਆ ਆ? ਆਖਣ ਡੇ ਬੂਹਾ ਖੋਲੋ, ਬੂਹਾ ਖੋਲੋ। ਵੇਖਾਂ ਤੇ ਸਹੀ ਭਲਾ ਜਾ ਕੇ। ਓਦਾਂ ਨਾ ਇਹਨਾਂ ਦਾ ਨਾ ਰੋਜ਼ ਦਾ ਹੀ ਕੰਮ ਹੋ ਗਿਆ ਆ। ਵੇਖਾਂ ਤੇ ਸਹੀ ਜਾ ਕੇ ਵੀ ਗੱਲ ਕੀ ਹੋਈ ਆ। ਵੇਖਾਂ ਤੇ ਸਹੀ ਭਲਾ, ਇਹਨਾਂ ਦਾ ਵੀ ਨਾ ਕੁਝ ਨਹੀਂ ਹਾਲ, ਨੌਂ ਨੂੰ ਨਾ ਤੰਗ ਕਰਦੇ ਹੀ ਰਹਿੰਦੇ ਆ। ਹੈਂ, ਗਾਮੇ ਭਾਜੀ ਘਰੋਂ ਤੇ ਸਹੁਰੇ ਪੁਲਿਸ ਲੈ ਕੇ ਆਏ ਆ। ਲੱਗਦਾ ਕੋਈ ਵੱਡਾ ਹੀ ਖਲਾਰਾ ਪਿਆ ਆ। ਇਹਨਾਂ ਨੇ ਨਾ ਅੱਤ ਬੜੀ ਚੁੱਕੀ ਸੀ। ਇਹਨਾਂ ਨਾਲ ਇੰਨੀ ਕੁ ਹੋਣੀ ਚਾਹੀਦੀ ਸੀ। ਗਰੀਬਣੀ ਦਾ ਲਹੂ ਪੀਤਾ ਸੀ ਇਹਨਾਂ ਨੇ। ਇਹਨਾਂ ਨੂੰ ਹੁਣ ਜੇਲ੍ਹ ਵਿਖਾਉਣੀ ਚਾਹੀਦੀ ਹੈ। ਚੱਲ ਮਨਾ, ਮੈਂ ਜਾ ਕੇ ਆਪਣਾ ਕੰਮ ਧੰਦਾ ਵੇਖਾਂ। ਮੈਨੂੰ ਕੀ ਲੱਗੇ ਇਹਨਾਂ ਦੇ ਨਾਲ। ਇਹਨਾਂ ਤੇ ਘਰ ਤੇ ਕੁਛ ਨਾ ਕੁਛ ਹੋਇਆ ਹੀ ਰਹਿੰਦਾ ਹੈ। ਰੋਜ਼ ਕੋਈ ਨਾ ਕੋਈ ਖਲਾਰਾ ਪਿਆ ਹੀ ਹੁੰਦਾ ਆ।
ਚਲ ਆ ਜਾ ਮੰਮੀ, ਅੰਦਰ ਆ ਜਾ ਹੁਣ।
ਚਲੋ ਚਲੋ, ਮੇਰਾ ਤਾਂ ਦਿਲ ਹੀ ਡਰੀ ਜਾਣ ਡਿਆ ਵਾ ਤੇ ਕੁੜੀ ਨੂੰ ਕੁਛ ਕਰਨਾ ਦਿੱਤਾ ਹੋਵੇ।
ਉਹ ਮਾਤਾ, ਕੁਝ ਨਹੀਂ ਕਰਦੇ, ਅਸੀਂ ਆ ਗਏ ਆ ਨਾ, ਹੁਣੇ ਸਿੱਧੇ ਕਰ ਲੈਣੇ ਆ। ਹਰਮਨ ਸਿਆ, ਆ ਫੜ, ਕਰਦੇ ਸੂਤਰ ਇੱਕ ਵਾਰੀ।
ਹੈਗਾ ਕੋਈ ਓਏ? ਮੈਡਮ ਜੀ, ਮੈਡਮ ਜੀ, ਆ ਇੱਧਰ ਆਇਓ, ਆ ਵੇਖਿਓ ਕੌਣ ਪਿਆ ਜੀ।
ਬੀਬਾ, ਓ ਬੀਬਾ, ਜਾ ਪਾਣੀ ਮੰਗਾ। ਮਾਤਾ, ਪਾਣੀ ਲੈ ਕੇ ਪਾਣੀ ਲਿਆਓ।
ਪਾਣੀ ਲੈ ਕੇ ਆਇਓ।
ਹਾਏ ਤੇ ਮੇਰੀ ਕੁੜੀ, ਕੀ ਕਰ ਦਿੱਤਾ ਮੇਰੀ ਧੀ ਨੂੰ?
ਓਏ ਭੈਣ ਨੂੰ ਕੀ ਕਰਤਾ ਇਹਨਾਂ ਨੇ? ਭਾਜੀ, ਤੁਸੀਂ
ਓਏ
ਹਾਏ ਵੇ ਪਰਮਜੀਤ,
ਮੈਨੂੰ ਫੜੋ ਉਹਨੂੰ। ਭੈਣ, ਇਹ
ਤੁਸੀਂ ਪਾਣੀ ਦਿਓ ਇਹਨੂੰ, ਪਾਣੀ
ਪਰਮਜੀਤ, ਕੀ ਹੋ
ਭੈਣ
ਦਿਓ ਮੈਂ।
ਗਿਆ ਤੈਨੂੰ? ਉੱਠ ਕੇ ਦੱਸ ਸਾਨੂੰ।
ਹਰਮਨ, ਇੱਧਰ ਵੇਖ, ਇੱਧਰ ਚੱਪਾ ਚੱਪਾ ਫੋਲ ਦੇ ਸਾਰਾ ਅੱਜ।
ਇਹ ਇੱਧਰ ਤਾਂ ਨਹੀਂ ਕੋਈ ਹੈਗਾ ਇੱਧਰ? ਵੇਨਾ ਕੋਈ ਨਹੀਂ, ਵੇਨਾ ਵੇਨਾ, ਮੈਂ ਇੱਧਰ ਵੇਨਾ।
ਕੋਈ ਨਹੀਂ, ਮੈਂ ਚੌਂਕੀ 'ਚ ਫੋਨ ਕਰਤਾ ਵਾ, ਆ ਜਾਣਾ ਉਹਨਾਂ ਨੇ ਹੁਣੇ।
ਪਰਮਜੀਤ, ਅੱਖਾਂ ਖੋਲ, ਜਾ ਸਿੱਧਾ ਪਾਣੀ ਲਿਆ, ਘੁੱਟ ਪਾਣੀ ਤੇ ਪਾਈ ਇਹਦੇ ਮੂੰਹ 'ਚ।
ਭੈਣ, ਲਿਆਉਣਾ ਮੰਮੀ, ਮੈਂ ਲਿਆਉਣਾ ਵਾ।
ਪਰਮਜੀਤ, ਅੱਖਾਂ ਖੋਲ, ਅੱਖਾਂ ਵੀ ਨੀ ਗੀ ਖੋਲਦੀ ਕਿਤੇ।
ਲੈ ਪਾਣੀ ਦੇ ਭੈਣ, ਛਿੱਟੇ ਮਾਰ ਮੰਮੀ ਮੂੰਹ ਤੇ
ਉੱਠ ਪਰਮਜੀਤ, ਪਾਣੀ ਪੀ ਘੁੱਟ।
ਮਾਰ। ਭੈਣ, ਭੈਣ, ਆ ਵੇ ਮੰਮੀ, ਇੱਥੇ ਬੱਧਾ ਹੀ ਉਹ ਜਾਪਦਾ, ਵੇਖ ਕਿੱਦਾਂ ਰੱਸੀ ਵੀ।
ਹਾਏ ਤੈਨੂੰ ਉਦੋਂ ਆਖਿਆ ਸੀ ਚੱਲ ਗਏ ਸਿੰਦੇ, ਛੇਤੀ ਚੱਲ ਗਏ ਅਸੀਂ, ਤੂੰ ਕਿਹੜਾ ਛੇਤੀ ਨਾਲ ਤੁਰ ਪਿਆ?
ਤੇ ਮੰਮੀ ਜੇ ਸਾਨੂੰ ਮੈਂ ਮੰਮੀ ਉਸੇ ਵੇਲੇ ਵੇਖ, ਮੈਂ ਤਾਂ ਲੀੜੇ ਵੀ ਨਹੀਂ ਪਾਏ, ਮੈਂ ਭੱਜ ਆਇਆ।
ਹਾਂ,
ਮੈਨੂੰ ਅੱਗੇ ਆਵਾਜ਼ ਸੁਣੀ ਉਹਦੀ ਭੈਣ ਦੀ, ਭੈਣ ਉੱਠ।
ਫਿਰ ਅਸੀਂ ਟਾਈਮ ਨਾਲ ਉਦੋਂ ਆ ਜਾਂਦੇ ਤਾਂ ਆਹ ਹਾਲਤ ਨਾ ਹੀ ਹੁੰਦੀ ਉਹਦੀ।
ਮੈਂ ਤਾਂ ਕੋਈ ਨਹੀਂ, ਹੁਣ ਆ ਗਈ ਨਾ ਪੁਲਿਸ, ਉਹਨਾਂ ਨੇ ਵੀ ਅੱਖੀ ਵੇਖ ਲਿਆ ਵੀ ਇਹ ਹਾਲ ਕੀ ਬਣਾਇਆ ਮੇਰੀ ਭੈਣ ਦਾ ਇਹਨਾਂ ਨੇ। ਦੇਖ ਨੀਲ ਪਾਏ ਮਾਰ ਮਾਰ ਕੇ ਇਹਨਾਂ ਨੇ।
ਮੈਡਮ ਜੀ, ਆ ਕਰਿਓ ਚੈੱਕ ਮਾੜਾ ਕੁ।
ਬੱਲੇ ਬੀਬਾ, ਬੜੇ ਸੋਹਣੇ ਥਾਂ ਤੇ ਅਰੈਸਟ ਹੋਣ ਦੀ ਤੁਹਾਡੀ। ਚਲੋ ਆਓ, ਤੁਹਾਡੀ ਅਰੈਸਟ ਉੱਥੇ ਥਾਣੇ ਜਾ ਕੇ ਕਰਾਉਂਦੇ ਆ।
ਨਹੀਂ ਭੈਣ ਜੀ, ਮੈਂ ਨਹੀਂ, ਮੈਂ ਕੁਝ ਨਹੀਂ ਕੀਤਾ।
ਉਹ ਚੱਲ ਚੱਲ, ਤੂੰ ਤਾਂ ਕੁਝ ਕੀਤਾ ਹੀ
ਮੈਂ
ਚਲੋ ਚਲੋ,
ਨਹੀਂ, ਉਹ ਵਿਚਾਰੀ ਨੂੰ ਪਾਣੀ ਜੋਗਾ ਨਹੀਂ ਛੱਡਿਆ ਤੂੰ।
ਨਹੀਂ ਕੁਝ ਵੀ ਕੀਤਾ। ਨਹੀਂ, ਮੈਂ ਨਹੀਂ ਕੁਝ ਵੀ ਕੀਤਾ।
ਚੱਲ ਉੱਠ ਉੱਠ,
ਮੇਰੇ ਮੁੰਡੇ ਦਾ ਸਾਰਾ ਕਸੂਰ ਜੇ।
ਤਰਲੇ ਨਹੀਂ ਜਾਣਾ ਹੀ ਪੈਣਾ।
ਮੈਂ ਕਹਿਣ ਡਈ ਉੱਠ। ਹਰਮਨ ਲਿਆ ਫਿਰ, ਨਹੀਂ ਤੇ ਮੈਂ ਇਹਨੂੰ ਇੱਥੇ ਹੀ ਸਿੱਧਾ ਕਰਾਂ ਇਹਨੂੰ।
ਨਹੀਂ, ਮੋਟਰ ਮੋਟਰ
ਉੱਠ ਪਾ ਫਿਰ,
ਪੰਜਾਬ ਪੁਲਿਸ ਕੋ ਟਾਈਮ ਹੈ ਨਹੀਂ ਬੋਦਾ। ਚਲੋ, ਕਿੱਦਾਂ ਤੁਸੀਂ ਪਹਿਲਾਂ ਕੰਮ ਕਰਦੇ, ਮੁੜ ਕੇ ਤਰਲੇ ਮਾਰਦੇ।
ਉੱਠ ਉੱਠ।
ਚਲੋ।
ਚੱਲ ਉਹਨੂੰ ਦੂਜੇ ਸ਼ਿਕਾਰੀ ਨੂੰ ਵੀ ਲੱਭ।
ਮਾਸੀ, ਉਹਨੂੰ ਕਿੱਧਰ ਭਜਾਤਾ ਹੀ ਹੁਣ? ਭਾਜੀ, ਉਹਨੂੰ ਵੇਖੋ ਤੁਸੀਂ।
ਸਿੰਦੇ ਚੰਗੀ ਨਹੀਂ ਕਰਨ ਡਿਆ ਤੁਹਾਡੇ ਨਾਲ।
ਇੱਧਰ।
ਤੇ ਮਾਸੀ, ਤੁਸੀਂ ਜਿਹੜੀ ਸਾਡੇ ਨਾਲ ਕੀਤੀ ਉਹ ਮਾੜੀ ਚੰਗੀ ਕੀਤੀ ਹੈ ਨਾ?
ਉਹ ਮਾਤਾ ਹੁਣ ਤੇ ਸੁਧਰ ਜਾ।
ਵਧੀਆ ਕੀਤੀ ਤੁਸੀਂ ਵੀ।
ਭਾਜੀ, ਇੱਧਰ ਤੇ ਹੈ ਨਹੀਂ, ਕਮਰੇ ਕੁਮਰੇ ਚ ਹੀ ਕਿਤੇ ਵੜਿਆ ਵਾ।
ਇੱਥੇ ਹੀ ਕਿਤੇ ਵੜਿਆ ਹੋਣਾ ਭਾਜੀ, ਲੱਭੋ ਉਹਨੂੰ।
ਦੂਰ ਨਹੀਂ ਗਿਆ, ਦੂਰ ਨਹੀਂ ਕਿਤੇ ਗਿਆ, ਇੱਥੇ ਕਿਤੇ ਹੀ ਆ। ਵੇਹਨਾ ਵਾ। ਇੱਕ ਤੇ ਇਹਨਾਂ ਦਾ ਕਮਰਾ। ਹੈਲੋ ਜਨਾਬ, ਸਤਿ ਸ੍ਰੀ ਅਕਾਲ। ਉਹ ਮੈਂ ਜਿਹੜੇ ਆਏ ਨਹੀਂ ਸੀ ਦੋ ਬੰਦੇ, ਤੇ ਮੈਂ ਗਿਆ ਵਾਂ ਉਹਨਾਂ ਨਾਲ, ਤੇ ਸ਼ਾਮਾਂ ਨੂੰ ਬੋਤਲ ਦਾ ਤੇ ਮੁਰਗੇ ਦਾ ਕਰ ਲਓ ਜੁਗਾੜ। ਸਾਮੀ ਤਗੜੀ ਆ ਇੱਧਰ, ਕਾਬੂ ਹੱਥ ਆ ਗਏ ਆ। ਦੋਵੇਂ ਬੰਦੇ ਸੀ, ਦੋਵੇਂ ਫੜ ਲਏ ਆ। ਬਸ ਮੈਂ ਦਿੰਨਾ ਰਿਪੋਰਟ ਘੜੀ ਕੁ ਤੱਕ, ਕਰਦਾ ਫੋਨ। ਚੱਲ ਆਪਣਾ ਤੇ ਅੱਜ ਤਾਂ ਹੋ ਗਿਆ ਪ੍ਰੋਗਰਾਮ, ਬਾਕੀ ਫੇਰ ਵੇਹਨੇ। ਚਾ ਆਜੋ ਆਜੋ, ਫੜੇ ਗਏ। ਸ਼ਾਬਾਸ਼, ਕਿੱਧਰ? ਵੇਖ ਲਾ। ਕਿਉਂ ਲੁਕੇ ਤੇ ਬੜੇ ਜ਼ੋਰ ਨਾਲ ਸੀ ਦੋਵੇਂ ਮਾਂ ਪੁੱਤ, ਲੱਭੇ ਕਿ ਨਹੀਂ ਪੰਜਾਬ ਪੁਲਿਸ ਨੇ ਕੱਲੀ ਕੱਲੀ ਖੁੱਡ ਚੋਂ? ਹੁਣ ਲੁਕ ਪੁੱਤ, ਚੱਲ ਕਿੱਥੇ ਜਾਏਗਾ?
ਉਹ ਜਨਾਬ, ਤੁਹਾਡੇ ਕੋਲ ਭੱਜ ਸਕਦਾ ਵਾ?
ਹਾਂ।
ਦਾ ਲੈ ਕੇ ਨਿਬੇੜ ਲਈਏ ਮੈਂ।
ਤੇ ਫੇਰ ਪਹਿਲਾਂ ਕਿਉਂ ਭੱਜੇ ਸੀ?
ਉਹ ਮੈਂ ਡਰਦਾ ਹੀ ਭੱਜ ਗਿਆ ਭਾਜੀ।
ਲੈ ਦੇ ਕੇ ਹੁਣ ਵੇਖ ਰਿਸ਼ਵਤ ਦੇਣਾ। ਇੱਕ ਤੇ ਤੁਸੀਂ ਸਾਡੀ ਧੀ ਭੈਣ ਨੂੰ, ਸਾਡੀਆਂ ਧੀਆਂ ਭੈਣਾਂ ਵਰਗੀ ਆ ਉਹ ਵੀ, ਕੁੱਟ ਕੁੱਟ ਤੁਸੀਂ ਉਹਦਾ ਮੰਦਾ ਹਾਲ ਕੀਤਾ ਤੇ ਹੁਣ ਕਹਿੰਦਾ ਰਿਸ਼ਵਤ ਲੈ ਦੇ ਕੇ। ਚੱਲ ਦੱਸ ਫਿਰ ਕੀ ਚੱਲ ਕਿੰਨੇ ਕੁ ਹੱਥ ਦੇ ਕੋਲ, ਵੇਖ ਤੇ ਸਹੀ, ਹੱਥ ਤੇ ਮਾਰ।
ਗਲਤੀ ਹੋ ਗਈ ਭਾਜੀ। ਇਹ ਹਾਲੇ ਤਾਂ ਨਹੀਂ ਕੋਈ ਵੀ ਯਾਰ ਮੇਰੇ ਕੋਲ ਹੁਣ।
ਮੈਡਮ ਜੀ, ਆ ਫੜ ਲਿਆ ਜੇ। ਚੱਲ ਪੁੱਤ ਬਾਹਰ, ਤੈਨੂੰ ਮੈਂ ਦਿੰਨਾ ਰਿਸ਼ਵਤ, ਨਾਲੇ ਪੈਗ ਵੀ ਲਵਾਉਣਾ ਵਾ। ਚਲੋ ਚਲੋ ਚਲੋ, ਨਾਨਕੇ ਚੱਲੀਏ। ਭਾਜੀ ਆ ਜੇ, ਆ ਪਛਾਣਿਓ।
ਇਹੋ ਹੀ ਆ ਭਾਜੀ, ਇਹੋ ਹੀ ਆ।
ਇਹੋ ਹੀ ਆ। ਉਹ ਤੁਸੀਂ ਉੱਥੇ ਥਾਣੇ ਗੱਲ ਕਰਦੇ ਸੀਗੇ ਕਿ ਬੁਲਟ ਮੰਗਦਾ।
ਭਾਜੀ, ਮੰਗਦਾ ਵਾ ਕਿ ਬੁਲਟ।
ਕਿੱਕ ਮਾਰ ਲੂਗਾ? ਚਲਾਇਆ ਜਾਊਗਾ ਬੁਲਟ?
ਮੈਂ ਉਦਾਂ ਡਿਆ ਭਾਜੀ, ਮੈਂ ਕਿਹੜਾ।
ਆਹ, ਉਦਾਂ ਡਿਆ ਸੀਗਾ। ਚੱਲ ਥਾਣੇ ਪੁੱਤ, ਤੈਨੂੰ ਬੁਲਟ ਛੱਡ, ਤੈਨੂੰ ਜਹਾਜ਼ ਦੇਣਾ। ਚਲੋ ਜੀ ਮੈਡਮ ਜੀ, ਹੋ ਗਿਆ ਆਪਣਾ ਕੰਮ, ਚੱਲੀਏ। ਲੈ ਹੁਣ ਤੁਰਦਾ ਨਹੀਂ, ਤੁਰਿਆ ਜਾਂਦਾ ਨਹੀਂ, ਮੁੜ ਕੇ ਕਹਿੰਦੇ ਆ। ਆ ਮੈਡਮ ਜੀ, ਫੜ ਲਿਆ ਜਾ ਵੀ।
ਸ਼ਕਲ ਤੇ ਵੇਖ ਇਹਦੀ ਕਿੱਦਾਂ ਦੀ ਆ, ਅਜੇ ਬੁਲਟ ਭਾਲਦਾ ਵਾ। ਭਾਜੀ, ਕਿੱਦਾਂ ਆਇਆ ਕੁੜੀ ਨੂੰ ਹੋਸ਼ ਹਾਸ਼ ਕਿ ਨਹੀਂ?
ਭਾਜੀ, ਕੋਈ ਹੋਸ਼ ਨਹੀਂ ਕਰਨ ਡਈ ਕੁੜੀ ਤੇ, ਪਤਾ ਨਹੀਂ ਇਹਨਾਂ ਨੇ ਕੀ ਕਰਕੇ ਸੁੱਟਿਆ, ਕਿੰਨਾ ਪਾਣੀ ਪਾਤਾ ਉਹਦੇ ਮੂੰਹ ਤੇ, ਕੋਈ ਹੋਸ਼ ਨਹੀਂ ਕਰਨ ਡਈ ਉਹਦੇ।
ਕੀ ਦਿੱਤਾ ਕੁੜੀ ਨੂੰ?
ਨਹੀਂ, ਕੁਛ ਨਹੀਂ ਦਿੱਤਾ।
ਦੱਸ ਦੇ ਸਿੱਧੀ ਤਰ੍ਹਾਂ।
ਦੱਸ ਦੇ ਮਾਤਾ, ਨਹੀਂ ਤੇ ਇੱਧਰ ਵੱਜਣਾ ਈ।
ਫੜ ਲੈਣਾ ਈ ਆ।
ਤੇਰੇ ਹੋਣੀ ਓ।
ਕੁਛ ਨਹੀਂ।
ਛੇਤੀ ਬੋਲ ਪਾ, ਨਹੀਂ ਤੇ ਵੇਖ ਲੈ ਮੈਂ ਪੁਰਾਣੀ ਫੜ ਲੈਣੀ ਓ।
ਨੀਂਦ ਦੀਆਂ ਗੋਲੀਆਂ ਦਿੱਤੀਆਂ।
ਕਿੰਨੀਆਂ ਦਿੱਤੀਆਂ?
ਚਾਰ।
ਕੋਈ ਨਹੀਂ ਭਾਜੀ, ਤੁਸੀਂ ਏਦਾਂ ਕਰੋ, ਡਾਕਟਰ ਦੀ ਕੋਈ ਸਲਾਹ ਸਲੂਹ ਲਓ ਤੇ ਉਹਨਾਂ ਨੂੰ ਵੇਖੋ।
ਭੈਣ ਜੀ, ਮੈਂ ਅੱਗੇ ਕਹਿਣ ਡਿਆ, ਇਹਨਾਂ ਨੇ ਜ਼ਰੂਰ ਕੁਛ ਨਾ ਕੁਛ ਦਿੱਤਾ ਉਹਨੂੰ।
ਕੋਈ ਨਹੀਂ, ਇਹਨੂੰ ਹੁਣ ਪੱਕਾ ਦਿੰਨੇ ਜਾ ਕੇ ਗੋਲੀਆਂ ਦਾ, ਵੇਖੀਂ ਸਹੀ।
ਇਹਦਾ ਤੁਸੀਂ ਕਰੋ ਇਲਾਜ, ਮੈਂ ਖੜਦਾ ਉਹਨੂੰ ਹਸਪਤਾਲ ਖੜਦਾ ਫਿਰ।
ਮੇਰੀ ਬਾਂਹ ਬੜੀ ਦਰਦ ਹੋਣ ਡਈ ਜੇ।
ਤੇਰੀ ਦਰਦ ਮੈਂ ਲਾਹੁੰਨੀ ਆ, ਉਹਨੂੰ ਨਹੀਂ ਆਉਂਦੀ ਜਿਹਨੂੰ ਇੰਨਾ ਕੁੱਟ ਕੁੱਟ ਕੇ ਤੁਸੀਂ।